ਬਹੁਤ ਖੁਸ਼ੀ ਆ। ਅਸੀਂ ਵਾਹਿਗੁਰੂ ਦਾ ਕੋਟਨ ਕੋਟ ਸ਼ੁਕਰ ਕਰਦੇ ਹਾਂ ਸੱਚੇ ਪਾਤਸ਼ਾਹ ਨੇ ਵੀ ਜਿਹਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਵਾ। ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਉਹ ਤਾਂ ਅਸੀਂ ਕਹਿੰਦੇ ਵੀ ਸਰਕਾਰ ਨੂੰ ਤੁਰੰਤ ਰਿਹਾਈ ਦੇਵੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੀਆਂ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰੇ ਤੇ ਇੱਕਦਮ ਮਿਹਨਤ ਕਰੇ ਕੌਮ ਲਈ, ਪੰਜਾਬ ਦੇ ਕੰਮ ਕਰੇ, ਕੌਮ ਦੀ, ਪੰਜਾਬ ਦੀ ਨੌਜਵਾਨੀ ਬਚਾਵੇ, ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇ। ਮੇਨ ਮੁੱਦਾ ਇੱਕ ਨਸ਼ਿਆਂ ਦਾ ਤੇ ਬੰਦੀ ਸਿੰਘਾਂ ਦੀ ਰਿਹਾਈਆਂ ਦਾ ਕਰਕੇ ਹੀ ਅਸੀਂ ਇਲੈਕਸ਼ਨ ਜਿਹੜੀ ਲੜੀ ਸੀ ਤੇ ਉਹ ਆਣ ਕੇ ਆਪਣਾ ਜਿਹੜਾ ਵਾ ਵੀ ਉਹ ਕੰਮ ਕਰਨ। ਬਹੁਤ ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ। ਸੰਗਤ 'ਚ ਬੜੀ ਨਿਰਾਸ਼ਾ ਵੀ ਸੀ ਜਿੰਨਾ ਤੱਕ ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ, ਤੇ ਹੁਣ ਜਦੋਂ ਚਲੋ ਅੱਜ ਇਹ ਸਹੁੰ ਚੁੱਕ ਸਮਾਗਮ ਹੋ ਗਿਆ ਤੇ ਸੰਗਤਾਂ 'ਚ ਬਹੁਤ ਹੀ ਜ਼ਿਆਦਾ ਖੁਸ਼ੀ ਆ। ਬਹੁਤ ਹੀ ਸੰਗਤਾਂ ਦਾ ਧੰਨਵਾਦ ਕਰਦੇ ਵੀ ਇਹ ਸਾਰਾ ਕੁਝ ਜਿਹੜੀ ਜਿੱਤ ਵੀ ਇਹ ਸੰਗਤਾਂ ਦੀ ਆ। ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ ਸਾਡੀ ਤੇ ਹੁਣ ਇਹੋ ਹੀ ਅਪੀਲ ਵੀ ਆ ਇੱਕ ਕਿਸਮ ਦੀ ਸਮਝੋ ਵੀ ਜਦੋਂ 4, 4.5 ਲੱਖ ਲੋਕਾਂ ਨੇ ਫਤਵਾ ਦੇ ਕੇ ਉਹਨੂੰ ਐਮਪੀ ਬਣਾਇਆ ਤੇ ਇਹਨਾਂ ਨੂੰ ਉਹਨਾਂ ਨੂੰ ਤੁਰੰਤ ਛੱਡਣਾ ਚਾਹੀਦਾ, ਕਿਉਂਕਿ ਹੈ ਵੀ ਬੇਕਸੂਰ ਹੈ। ਅੰਮ੍ਰਿਤ ਛਕਾਉਣਾ, ਨਸ਼ੇ ਛਡਾਉਣਾ ਕੋਈ ਗਲਤ ਗੱਲ ਨਹੀਂ ਆ। ਜਿਹੜੇ ਇੰਨੇ ਜ਼ੁਲਮਾਂ ਵਾਲੇ ਆ ਉਹਨਾਂ ਨੂੰ ਤੁਸੀਂ ਪਰੋਲਾਂ ਦੇਣ ਡਏ ਜੇ, ਤੇ ਜਿਹੜੇ ਇੱਕ ਮਤਲਬ ਬੇਕਸੂਰ ਬੰਦਾ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲਾ ਉਹਨੂੰ ਤੁਸੀਂ ਇੱਕ ਦਿਨ ਦੀ ਪਰੋਲ ਕਿਸੇ ਨੂੰ ਘਰਦਿਆਂ ਨੂੰ ਮਿਲਣ ਤੱਕ ਨਹੀਂ ਦੇਣ ਡਏ। ਸੰਗਤਾਂ ਨੂੰ, ਸਪੋਰਟਰਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਕਿ ਜਿਨ੍ਹਾਂ ਦੀ ਸਪੋਰਟ ਨਾਲ ਐਡੀ ਲੀਡ ਨਾਲ ਉਹਨਾਂ ਨੇ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ, ਉਹਨਾਂ ਨੂੰ ਸੰਗਤਾਂ ਨੂੰ ਵੀ ਲੱਖ ਲੱਖ ਵਧਾਈ ਦਿੰਦੀ ਹਾਂ। ਬਾਕੀ ਸਾਰੀ ਆਲ ਓਵਰ ਸੰਗਤ ਜਿਹੜੇ ਆਣ ਕੇ ਪ੍ਰਚਾਰ ਵੀ ਕਰਦੇ ਰਹੇ, ਬਹੁਤ ਸਪੋਰਟ ਦਿੰਦੇ ਰਹੇ, ਉਹਨਾਂ ਸਾਰੀਆਂ ਸੰਗਤਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਲਗਭਗ ਇੱਕ ਮਹੀਨੇ ਸਮਾਂ ਲੱਗ ਗਿਆ ਜੀ, ਮਤਲਬ 4 ਜੂਨ ਨੂੰ ਨਤੀਜੇ ਸੀ, ਅੱਜ 5 ਜੁਲਾਈ, ਇੱਕ ਮਹੀਨੇ ਜਿਹੜਾ ਲਮਕਾਇਆ ਗਿਆ ਸਰਕਾਰ ਵੱਲੋਂ।
ਵੇਖੋ, ਇਹ ਸਰਕਾਰਾਂ ਦੀ ਪਤਾ ਨਹੀਂ ਕੀ ਮਨਸ਼ਾ ਸੀ। ਪਹਿਲਾਂ ਤੇ ਉਹਨਾਂ ਨੂੰ 25 ਜੁਲਾਈ ਨੂੰ, 25 ਨੂੰ ਜੂਨ ਨੂੰ ਹੀ ਸਹੁੰ ਚੁਕਾਉਣੀ ਚਾਹੀਦੀ ਸੀ, ਜਦੋਂ ਬਾਕੀ ਐਮਪੀਆਂ ਦੇ ਨਾਲ ਇਕੱਠੀਆਂ ਵੋਟਾਂ ਪਈਆਂ ਤੇ ਬਾਕੀਆਂ ਨੂੰ ਸਹੁੰ ਚੁਕਾਤੀ। ਪਤਾ ਨਹੀਂ ਸਰਕਾਰਾਂ ਦੀ ਕੀ ਮਨਸ਼ਾ ਸੀ। ਇਹਦਾ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਸੀ। ਚਲੋ ਚੰਗਾ ਕੀਤਾ ਕਿ ਜਿਹੜੀ ਉਹਨੂੰ ਸਹੁੰ ਚੁਕਾਈ ਗਈ ਤੇ ਸੰਗਤਾਂ ਦਾ ਜਿਹੜਾ ਰੋਸ ਉਹ ਮਤਲਬ ਘਟ ਗਿਆ ਬਹੁਤ। ਹੁਣ ਸੰਗਤਾਂ 'ਚ ਚਾਅ ਤੇ ਖੁਸ਼ੀ ਦੀ ਲਹਿਰ ਆ।
ਖੁਸ਼ੀ ਮਨਾਈ ਜਾ ਰਹੀ, ਮਠਿਆਈਆਂ ਵੰਡੀਆਂ ਜਾ ਰਹੀਆਂ।
ਹਾਂਜੀ ਹਾਂਜੀ, ਸੰਗਤਾਂ ਆਪਣੇ ਆਪ ਮੁਹਾਰੇ ਹੀ ਬਹੁਤ ਜ਼ਿਆਦਾ ਹਰ ਜਗ੍ਹਾ ਤੇ ਖੁਸ਼ੀ ਮਨਾਉਣ ਡਏ ਆ।
ਤੁਹਾਡੀ ਗੱਲ ਹੋਈ ਹੈ ਭਾਈ ਅੰਮ੍ਰਿਤ ਸਾਹਿਬ ਦੇ ਪਿਤਾ ਜੀ ਨਾਲ, ਤੁਹਾਡੇ husband?
ਨਹੀਂ ਨਹੀਂ, ਅਜੇ ਸਾਡੀ ਗੱਲ ਨਹੀਂ ਹੋਈ। ਉਹਨਾਂ ਨੂੰ ਪਤਾ ਨਹੀਂ ਮਿਲਣ ਦਿੰਦੇ ਵੀ ਆ ਕਿ ਨਹੀਂ, ਸਰਕਾਰਾਂ ਦੀ ਇਹ ਪਤਾ ਨਹੀਂ ਕੀ ਮਨਸ਼ਾ ਵਾ ਵੀ ਪਹਿਲਾਂ ਤਾਂ ਇਕੱਲੇ ਚਾਚਾ ਜੀ ਨੇ ਜਾਣਾ ਸੀ, ਫਿਰ ਉਹਨਾਂ ਨੇ ਕਿਰਪਾਨਾਂ ਕਛਹਿਰੇ ਸਮਾਨ ਫੜਾਉਣਾ ਸੀ, ਫਿਰ ਅਸੀਂ ਕਿਹਾ ਹੋ ਸਕਦਾ ਚਾਚਾ ਜੀ ਨੂੰ ਮਿਲਣ ਦਿੱਤਾ ਜਾਏ ਤੇ ਫਿਰ ਇਹਨਾਂ ਡੈਡੀ ਨਾਲ ਗਏ। ਪਹਿਲਾਂ ਸਾਨੂੰ ਇਹ ਰੋਸ ਸੀ ਕਿ ਜਦੋਂ 4 ਦਿਨ ਦੀ ਕਹਿੰਦੇ ਪਰੋਲ ਦਿੱਤੀ ਆ ਤੇ ਫਿਰ ਇੰਨੀਆਂ ਸੰਗਤਾਂ ਜਿਹੜੀਆਂ ਆਪ ਮੁਹਾਰੇ ਪਹੁੰਚੀਆਂ ਸੀ, ਜੇ ਉਹਨਾਂ ਨੂੰ ਫਤਿਹ ਸਾਂਝੀ ਹੋ ਜਾਂਦੀ ਤੇ ਕਿੰਨਾ ਸੰਗਤਾਂ ਦੇ ਮਨ 'ਚ ਉਤਸ਼ਾਹ ਸੀ ਤੇ ਕਿੰਨਾ ਚਾਅ ਸੀ। ਪਰ ਪਤਾ ਨਹੀਂ ਸਰਕਾਰਾਂ ਕਿਉਂ ਸਾਡੇ ਨਾਲ ਧੱਕਾ ਕਰ ਰਹੀਆਂ ਵੀ ਜਿਹੜੇ ਇੰਨੇ ਇੰਨੇ ਬਲਾਤਕਾਰੀ ਕੇਸਾਂ ਵਾਲੇ ਜਿਨ੍ਹਾਂ ਨੂੰ ਇੰਨੀਆਂ ਲੰਬੀਆਂ ਪਰੋਲਾਂ ਦਿੱਤੀਆਂ ਜਾ ਰਹੀਆਂ ਤੇ ਇੱਕ ਬੰਦਾ ਨੂੰ ਇੰਨੀ ਸੰਗਤ ਨੇ ਇੰਨਾ ਵੱਡਾ ਫਤਵਾ ਦੇ ਕੇ ਜਿਤਾਇਆ ਵਾ ਤੇ ਉਹਨੂੰ ਜਿਹੜੀ ਸੰਗਤ ਨਾਲ ਫਤਿਹ ਵੀ ਸਾਂਝੀ ਨਹੀਂ ਕਰਨ ਦਿੱਤੀ ਜਾ ਰਹੀ। ਇਹ ਸਰਕਾਰਾਂ ਬਹੁਤ ਸਰਾਸਰ ਧੱਕਾ ਕਰ ਰਹੀਆਂ।
ਇਹ ਲੋਕਤੰਤਰ ਦਾ ਨਿਰਾਦਰ ਹੈ।
ਲੋਕਤੰਤਰ ਦਾ ਨਿਰਾਦਰ ਆ, ਸਰਾਸਰ ਨਿਰਾਦਰ ਆ ਵੀ ਜਦੋਂ ਲੋਕਤੰਤਰ 'ਚ ਰਹਿ ਕੇ ਐਦਾਂ ਵਿਤਕਰਾ ਕਰਨ ਡਏ ਆ ਤੇ ਫਿਰ ਇਹ ਨਿਰਾਦਰ ਹੀ ਆ।
ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਕਿ ਫੋਟੋ ਵੀ ਨਹੀਂ ਖਿੱਚੀ ਜਾਏਗੀ, ਅਕਸਰ ਲੋਕਾਂ ਨੂੰ ਇਹ ਵੀ ਹੁੰਦਾ ਕਿ ਜਿਹਨੂੰ ਅਸੀਂ ਚੁਣਿਆ ਘੱਟੋ ਘੱਟ ਉਹਦੀ ਕੋਈ ਸਪੀਚ ਜਾਂ ਕੋਈ ਉਹਦੀ ਫੋਟੋ ਜਿਹੜੀ ਆ ਉਹ
ਪ੍ਰੈਸ ਨੋਟ ਨਹੀਂ, ਮੀਡੀਆ ਨਾਲ ਗੱਲਬਾਤ ਨਹੀਂ, ਬਿਆਨਬਾਜ਼ੀ ਨਹੀਂ, ਹਰ ਮਤਲਬ 10 ਸ਼ਰਤਾਂ ਤੈਅ ਕੀਤੀਆਂ ਗਈਆਂ।
ਹਾਂਜੀ ਹਾਂਜੀ, ਵੇਖੋ ਇਹ ਤਾਂ ਹੁਣ ਸਰਕਾਰ ਦਾ ਹੀ ਆ, ਪਤਾ ਨਹੀਂ ਕੀ ਆ, ਕਿਉਂ ਇੰਨਾ ਡਰੇ ਹੋਏ ਆ ਵੀ ਜਿੱਦਾਂ ਲੋਕਾਂ ਨੂੰ ਜੇ NSA ਲਾਈ ਆ ਤੇ ਜਦੋਂ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਵਾ, 4.5 ਲੱਖ ਲੋਕਾਂ ਨੇ ਵੋਟ ਪਾ ਕੇ ਜਵਾਇਆ, ਜਦੋਂ ਲੋਕਾਂ ਨੂੰ ਕੋਈ ਖਤਰਾ ਨਹੀਂ, ਸਰਕਾਰਾਂ ਨੂੰ ਇੰਨਾ ਕਾਹਦਾ ਡਰ ਪਿਆ ਵਾ? ਜੇ ਉਹਦੀ ਸਹੁੰ ਚੁੱਕਦੇ ਦੀ ਵੀਡੀਓ ਬਣਦੀ, ਚਾਹੇ ਲੋਕਾਂ ਨਾਲ ਕੋਈ ਵੀ ਫੋਟੋ ਵਾਇਰਲ ਹੁੰਦੀ, ਤੇ ਇਹਦੇ 'ਚ ਐਡੀ ਕੋਈ ਵੱਡੀ ਗੱਲ ਨਹੀਂ।
ਤੁਹਾਡੀ ਹੁਣ ਕੀ ਮੰਗ ਹੈ ਸਰਕਾਰ ਪਾਸੇ?
ਮੰਗ ਕੀਤੀ ਜਾ ਰਹੀ ਹੈ ਕਿ ਵਿਕਾਸ ਦੇ ਕੰਮ।
ਮੰਗ ਸਾਡੀ ਇਹ ਹੀ ਆ ਵੀ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ। ਜਿਹੜੇ ਸੰਗਤਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਵਾ, ਜਿਹੜੇ ਉਹਦੇ ਸਪੋਰਟਰ ਆ, ਵੋਟਰ ਆ, ਉਹ ਆਣ ਕੇ ਉਹਨਾਂ ਦਾ ਧੰਨਵਾਦ ਕਰੇ ਤੇ ਉਹਨਾਂ ਦੇ ਜਿਹੜੇ ਜਿਹੜੇ ਮੁੱਦੇ ਤੇ ਅਸੀਂ ਇਲੈਕਸ਼ਨ ਜਿੱਤੀ ਸੀ, ਉਹਨਾਂ ਮੁੱਦਿਆਂ ਤੇ ਆਣ ਕੇ ਕਾਰਵਾਈ ਕਰੇ।
ਤੁਸੀਂ ਲਗਾਤਾਰ ਜਿੱਤ ਤੋਂ ਬਾਅਦ ਸੰਗਤ ਦੇ ਵਿੱਚ ਵੀ ਜਾ ਰਹੇ ਹੋ, ਲੋਕ ਕੀ ਕਹਿੰਦੇ? ਅੱਜ ਵੀ ਤੁਸੀਂ ਕਿਤੇ ਧੰਨਵਾਦ ਜਿੱਥੇ ਕਰਨਾ ਸੀ ਉੱਥੇ ਹੋ ਕੇ ਆਏ।
ਅਸੀਂ ਹਰ ਰੋਜ਼ ਹੀ ਮਤਲਬ ਧੰਨਵਾਦ, ਦੋ ਤਿੰਨ ਪ੍ਰੋਗਰਾਮ ਹੁੰਦੇ ਆ ਤੇ ਸਾਰੀਆਂ ਸੰਗਤਾਂ 'ਚ ਇਹੋ ਹੀ ਵੀ ਭਾਈ ਸਾਹਿਬ ਕਦੋਂ ਆਉਣਗੇ ਬਾਹਰ। ਇਹ ਹੀ ਹਰ ਸੰਗਤ ਦਾ ਮੁੱਦਾ, ਇਹੋ ਸਵਾਲ ਆ ਵੀ ਉਹ ਕਦੋਂ ਬਾਹਰ ਆ ਰਹੇ। ਤੇ ਇਹ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਤੁਰੰਤ ਉਹਨਾਂ ਨੂੰ, ਕਿਉਂਕਿ NSA ਦਾ ਵੀ ਕੋਈ ਪ੍ਰੂਫ ਨਹੀਂ ਹੈਗਾ, ਨਿਹੱਕ ਇਹਨਾਂ ਨੇ ਸਭ ਕੁਝ ਕੀਤਾ ਵਾ, ਤੇ ਤੁਰੰਤ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ। ਤੇ ਕਿਉਂਕਿ ਹੁਣ ਉਹ MP ਬਣ ਗਏ ਆ ਤੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਧੰਨਵਾਦ ਕਰਨ, ਜਿਹੜੇ ਉਹਨਾਂ ਨੇ ਕਾਰਜ ਸ਼ੁਰੂ ਕੀਤੇ ਉਹ ਆਣ ਕੇ ਆਪਣੇ ਕਰਨ।
ਇੱਕ ਮਾਂ ਨੂੰ ਅੱਜ ਕਿੰਨੀ ਖੁਸ਼ੀ ਹੈ ਕਿ ਪੁੱਤ ਹੁਣ ਜਿਹੜਾ ਰਸਮੀ ਤੌਰ, ਸੰਵਿਧਾਨਕ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ MP, ਜਿਹੜਾ MP ਸ਼ਬਦ ਦਾ ਨਾਲ ਲੱਗ ਚੁੱਕਿਆ ਹੈ।
ਬਹੁਤ ਖੁਸ਼ੀ ਆ। ਅਸੀਂ ਵਾਹਿਗੁਰੂ ਦਾ ਕੋਟਨ ਕੋਟ ਸ਼ੁਕਰ ਕਰਦੇ ਹਾਂ ਸੱਚੇ ਪਾਤਸ਼ਾਹ ਨੇ ਵੀ ਜਿਹਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਵਾ। ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਖੁਸ਼ੀ ਵੀ ਆ ਸਾਨੂੰ।
ਪਰ ਲੋਕਾਂ ਦੀ ਆਸਾਂ ਉਮੀਦਾਂ ਵੀ ਬਹੁਤ ਜ਼ਿਆਦਾ ਹੈ। ਜਿਨ੍ਹਾਂ ਲੋਕਾਂ ਨੇ ਫਤਵਾ ਦਿੱਤਾ ਹੈ, ਜਿਨ੍ਹਾਂ ਨੇ ਲੱਖਾਂ ਵੋਟਾਂ ਪਾਈਆਂ, ਉਹਨਾਂ ਦੀ ਉਨੀਆਂ ਆਸਾਂ ਉਮੀਦਾਂ ਵੀ ਨੇ।
ਹਾਂ, ਉਹ ਤਾਂ ਅਸੀਂ ਕਹਿੰਦੇ ਵੀ ਸਰਕਾਰ ਨੂੰ ਤੁਰੰਤ ਰਿਹਾਈ ਦੇਵੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੀਆਂ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰੇ ਤੇ ਇੱਕਦਮ ਮਿਹਨਤ ਕਰੇ ਕੌਮ ਲਈ, ਪੰਜਾਬ ਦੇ ਕੰਮ ਕਰੇ, ਕੌਮ ਦੀ, ਪੰਜਾਬ ਦੀ ਨੌਜਵਾਨੀ ਬਚਾਵੇ, ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇ।
ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਤੋਂ MP ਚੁਣੇ ਗਏ, ਉਹਨਾਂ ਨੇ ਅੱਜ
ਉਹਨਾਂ ਦੀ ਰਿਹਾਈ ਵਾਸਤੇ।
ਮੈਂ ਤਾਂ ਸਾਰਿਆਂ ਨੂੰ ਕਹਿੰਦੀ ਹਾਂ, ਅਕਾਲ ਤਖਤ ਸਾਹਿਬ ਵਾਲਿਆਂ ਨੂੰ ਵੀ ਕਹਿੰਦੀ ਹਾਂ, ਸਾਰੀਆਂ ਜਥੇਬੰਦੀਆਂ ਨੂੰ ਕਹਿੰਦੀ ਹਾਂ ਕਿ ਆਪਾਂ ਅੱਜ ਆਵਾਜ਼ ਚੁੱਕੀਏ ਵੀ ਇੱਕ ਇੱਕ ਬੰਦਾ ਲੋਕਤੰਤਰ 'ਚ ਸੰਵਿਧਾਨ ਦੇ ਅੰਦਰ ਰਹਿ ਕੇ ਸਾਰਾ ਕੰਮ, ਹੁਣ ਸਹੁੰ ਵੀ ਚੁੱਕੀ ਗਈ ਆ, ਤੇ ਆਪਾਂ ਆਵਾਜ਼ ਉਠਾਈਏ ਕਿ ਇੱਕ ਬੇਕਸੂਰ ਨੌਜਵਾਨ ਨੂੰ ਤੁਸੀਂ ਸਾਲ ਤੋਂ ਪਹਿਲੋਂ ਬੰਦ ਕੀਤਾ ਹੋਇਆ ਅੰਦਰ, NSA ਦੁਬਾਰਾ ਵਧਾਈ ਆ, ਤੇ ਇਹ ਸਾਰੀਆਂ ਗੱਲਾਂ ਤੋਂ ਸਰਕਾਰਾਂ ਵੀ ਬਾਜ਼ ਆ ਜਾਣ ਤੇ ਜਿਹੜੇ ਲੋਕਾਂ ਦੀ ਸੰਗਤ ਦਾ ਫਤਵਾ ਉਹਨੂੰ ਮਨਜ਼ੂਰ ਕਰਨ ਤੇ ਉਹਨੂੰ ਤੁਰੰਤ।
ਅਤੇ 4 ਜੂਨ ਨੂੰ ਰਿਜ਼ਲਟ ਆਉਂਦਾ, 3 ਜੂਨ ਨੂੰ ਚੁੱਪ ਚਪੀਤੇ 1 ਸਾਲ ਵਧਾ ਦਿੱਤੀ ਜਾਂਦੀ ਹੈ NSA।
ਨਹੀਂ, 3 ਜੂਨ ਨੂੰ ਨਹੀਂ, NSA ਤੇ ਫਰਵਰੀ ਦੀ ਲਾਈ ਆ, 3 ਮਹੀਨੇ ਦੀ ਐਕਸਟੈਂਡ ਕੀਤੀ।
ਉਹ 3 ਮਹੀਨੇ ਵਾਸਤੇ ਕੀਤੀ ਸੀ, ਮੁੜ ਕੇ ਸਾਲ ਦੀ ਇਕੱਠੀ ਵਧਾਤੀ ਹੈ ਜਿਹੜੀ 3 ਜੂਨ ਨੂੰ।
ਹਾਂਜੀ, 3 ਮਹੀਨੇ। ਹਾਂਜੀ, 3 ਮਹੀਨੇ ਦੀ ਉਹਨਾਂ ਐਕਸਟੈਂਡ ਕੀਤੀ। ਇਹ ਵੀ ਸੰਗਤਾਂ 'ਚ ਬਹੁਤ ਰੋਸ ਸੀ ਇਸ ਗੱਲ ਦਾ ਵੀ, ਕਿਉਂਕਿ ਇਹਨਾਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ। ਇਹਨਾਂ ਨੂੰ ਪਤਾ ਵੀ ਵੀ ਇਹਨਾਂ MP ਦੀ ਸੀਟ ਜਿਹੜੀ ਜਿੱਤ ਜਾਣੀ ਆ, ਇਹ ਕਰਕੇ ਇਹਨਾਂ ਨੇ ਹੋ ਸਕਦਾ ਐਕਸਟੈਂਡ ਕੀਤੀ ਹੋਏ।
ਲੱਗਦਾ ਵੀ ਜੇਕਰ ਨਹੀਂ ਰਿਹਾ ਕਰਦੇ ਤਾਂ ਫਿਰ ਜਿਹੜੇ ਹਲਕੇ ਦੇ ਡਿਵੈਲਪਮੈਂਟ ਦੇ ਕੰਮ ਨੇ ਉਹ ਰੁਕ ਜਾਣਗੇ ਜਾਂ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੱਲ ਨਹੀਂ ਹੋਣਗੀਆਂ।
ਉਹੋ ਹੀ ਹੈ ਨਾ ਕਿ ਜਿੱਦਾਂ ਹੁਣ 9 ਹਲਕਿਆਂ ਦਾ ਕੰਮ ਆ ਤੇ ਉਹ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਇਸ ਆਸ ਲਈ ਪਾਈਆਂ ਵੀ ਸਾਡੇ ਜਿਹੜੇ ਕੰਮ ਆ ਉਹ ਕਰਨਗੇ, ਤੇ ਇਹ ਕਰਕੇ ਸਰਕਾਰਾਂ ਤੁਰੰਤ ਰਿਹਾ ਕਰਨ ਤੇ ਉਹ ਵਾਅਦੇ ਆਪਣੇ ਆਣ ਕੇ ਪੂਰੇ ਕਰਨ, ਸੰਗਤਾਂ ਨਾਲ, ਸੰਗਤਾਂ ਦਾ ਧੰਨਵਾਦ ਕਰਨ, ਉਹਨਾਂ ਦੇ ਕੀਤੇ ਹੋਏ ਵਾਅਦੇ ਪੂਰੇ ਕਰਨ।
ਉਹ ਵਾਅਦੇ ਕੀਤੇ ਉਹ ਪੂਰੇ ਕਰਨ।
ਜਿਹੜੇ ਮੇਨ ਮੁੱਦਾ ਇੱਕ ਨਸ਼ਿਆਂ ਦਾ ਤੇ ਬੰਦੀ ਸਿੰਘਾਂ ਦੀ ਰਿਹਾਈਆਂ ਦਾ ਕਰਕੇ ਹੀ ਅਸੀਂ ਇਲੈਕਸ਼ਨ ਜਿਹੜੀ ਲੜੀ ਸੀ, ਤੇ ਉਹ ਆਣ ਕੇ ਆਪਣਾ ਜਿਹੜਾ ਵਾ ਵੀ ਉਹ ਕੰਮ ਕਰਨ।
ਕੋਈ ਜਿਹੜਾ ਸ਼ੁਕਰਾਨਾ ਸਮਾਗਮ ਕੋਈ ਲਿਖਿਆ ਗਿਆ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਸੀ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਸਾਹਿਬ?
ਨਹੀਂ ਨਹੀਂ, ਅਜੇ ਕੋਈ ਨਹੀਂ, ਅਜੇ ਆਉਂਦੇ ਰਹੇ ਡੈਡੀ ਤੇ ਫੇਰ ਸਲਾਹ ਕਰਾਂਗੇ ਜਿਹੜਾ ਵੀ ਪ੍ਰੋਗਰਾਮ ਅੱਗੇ ਵਾਲਾ ਹੋਊਗਾ। ਅਜੇ ਕੋਈ
ਉਤਸ਼ਾਹ ਬਹੁਤ ਹੈ, ਲੋਕ ਬੜਾ ਜ਼ਿਆਦਾ ਖੁਸ਼ੀਆਂ ਮਨਾਈਆਂ ਜਾ ਰਹੀਆਂ।
ਹਾਂਜੀ, ਬਹੁਤ ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ। ਸੰਗਤ 'ਚ ਬੜੀ ਨਿਰਾਸ਼ਾ ਵੀ ਸੀ ਜਿੰਨਾ ਤੱਕ ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ, ਤੇ ਹੁਣ ਜਦੋਂ ਚਲੋ ਅੱਜ ਇਹ ਸਹੁੰ ਚੁੱਕ ਸਮਾਗਮ ਹੋ ਗਿਆ ਤੇ ਸੰਗਤਾਂ 'ਚ ਬਹੁਤ ਹੀ ਜ਼ਿਆਦਾ ਖੁਸ਼ੀ ਆ। ਬਹੁਤ ਹੀ ਸੰਗਤਾਂ ਦਾ ਧੰਨਵਾਦ ਕਰਦੇ ਵੀ ਇਹ ਸਾਰਾ ਕੁਝ ਜਿਹੜੀ ਜਿੱਤ ਵੀ ਇਹ ਸੰਗਤਾਂ ਦੀ ਆ।
NSA ਦਾ ਜੇਕਰ ਅਸੀਂ ਸਿੱਧੇ ਤੌਰ ਤੇ ਸਰਕਾਰ ਦੀ ਦਖਲਅੰਦਾਜ਼ੀ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਹੱਥ ਵੱਸ ਹੈ, ਉਹਨਾਂ ਨੇ ਐਕਸਟੈਂਡ ਕਰਨਾ, ਉਹਨਾਂ ਨੇ ਅੱਗੇ। ਪੰਜਾਬ ਸਰਕਾਰ ਨੂੰ ਤੁਹਾਡੀ ਕੀ ਅਪੀਲ ਹੈ ਜੇਕਰ ਸਿੱਧਾ ਮੁੱਖ ਮੰਤਰੀ ਦੇ ਬਾਰੇ ਜੇ ਤੁਸੀਂ ਕਹਿਣਾ ਹੋਵੇ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ ਸਾਡੀ ਤੇ ਹੁਣ ਇਹੋ ਹੀ ਅਪੀਲ ਵੀ ਆ ਇੱਕ ਕਿਸਮ ਦੀ ਸਮਝੋ ਵੀ ਜਦੋਂ 4, 4.5 ਲੱਖ ਲੋਕਾਂ ਨੇ ਫਤਵਾ ਦੇ ਕੇ ਉਹਨੂੰ MP ਬਣਾਇਆ ਤੇ ਇਹਨਾਂ ਨੂੰ ਉਹਨਾਂ ਨੂੰ ਤੁਰੰਤ ਛੱਡਣਾ ਚਾਹੀਦਾ, ਕਿਉਂਕਿ ਹੈ ਵੀ ਬੇਕਸੂਰ ਹੈ। ਕਮਰ ਤੇ ਛਕਾਉਣਾ, ਨਸ਼ੇ ਛਡਾਉਣਾ ਕੋਈ ਗਲਤ ਗੱਲ ਨਹੀਂ ਆ। ਜਿਹੜੇ ਇੰਨੇ ਜ਼ੁਲਮਾਂ ਵਾਲੇ ਆ ਉਹਨਾਂ ਨੂੰ ਤੁਸੀਂ ਪਰੋਲਾਂ ਦੇਣ ਡਏ ਜੇ, ਤੇ ਜਿਹੜੇ ਇੱਕ ਮਤਲਬ ਬੇਕਸੂਰ ਬੰਦਾ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲਾ ਉਹਨੂੰ ਤੁਸੀਂ ਇੱਕ ਦਿਨ ਦੀ ਪਰੋਲ ਕਿਸੇ ਨੂੰ ਘਰਦਿਆਂ ਨੂੰ ਮਿਲਣ ਤੱਕ ਨਹੀਂ ਦੇਣ ਡਏ।
ਪਰ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਇੱਕ ਖੁੰਖਾਰ ਜਾਂ ਇੱਕ ਬੜਾ ਖਤਰਨਾਕ ਚਿਹਰੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ, ਇੱਕ ਮਾਂ ਦੇ ਤੌਰ ਤੇ ਤੁਹਾਨੂੰ ਉਹ ਚੀਜ਼ ਕਿੱਦਾਂ ਲੱਗਦੀ ਮਨ ਵੀ ਪੰਜਾਬ ਨੂੰ ਬਹੁਤ ਵੱਡਾ ਖਤਰਾ ਹੈ?
ਖਾਲਿਸਤਾਨੀ ਸਮਰਥਕ ਕਿਹਾ ਜਾਂਦਾ ਹੈ ਕਈ ਵਾਰੀ, ਇੱਥੋਂ ਤੱਕ ਕਿ ਅੱਤਵਾਦ ਦਾ ਨਾਮ ਜਿਹੜਾ ਜੋੜਿਆ ਜਾਂਦਾ ਹੈ।
ਉਹ ਕੋਈ ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ, ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਕੋਈ ਖਾਲਿਸਤਾਨੀ ਸਮਰਥਕ ਹੋ ਜਾਂਦਾ ਬੰਦਾ? ਉਹ ਤੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ।
ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਹੈ।
ਹੁਣ ਤੇ ਇਹਨਾਂ ਨੂੰ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ, ਕਿਉਂਕਿ ਹੁਣ ਤਾਂ ਸੰਵਿਧਾਨ ਦੇ ਜਦੋਂ ਸੰਵਿਧਾਨ ਦੀ ਸਹੁੰ ਚੁੱਕੀ ਆ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਆ, ਤੇ ਫਿਰ ਇਹੋ ਜਿਹੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ। ਇਹ ਵਾ ਵੀ ਪੰਜਾਬ ਦੇ ਜਿਹੜੇ ਕੰਮ ਮੁੱਦੇ ਆ ਉਹਨਾਂ ਦੀ ਜ਼ਰੂਰ ਅਸੀਂ ਮੁੱਦਾ ਤੇ ਮਸਲਾ ਉਠਾਵਾਂਗੇ, ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ, ਪੰਜਾਬ ਦੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ।
ਤਰਨ ਤਾਰਨ।